ਜੇ ਤੁਸੀਂ ਸਾਨੂੰ ਕਹੋਗੇ ਘੱਟ ਤੋਂ ਘੱਟ ਫੀਸ ਵਾਲੀ ਯੂਨੀਵਰਸਿਟੀ ਦੱਸੋ, ਨਾਲ ਦੀ ਨਾਲ ਉੱਥੇ ਵੀਜ਼ਾ ਵੀ ਆਉਂਦਾ ਹੋਵੇ ਉਹ ਦੱਸੋ, ਨਾਲ ਦੀ ਨਾਲ ਉੱਥੇ ਆਫਰ ਲੈਟਰ ਜਲਦੀ ਆਉਂਦੀ ਦੱਸੋ, ਆਫਰ ਲੈਟਰ ਦੇ ਚਾਰਜਿਸ ਵੀ ਨਾ ਲੱਗਣ ਇਹ ਵੀ ਦੱਸ ਦਿਓ, ਅਸੀਂ ਉਹ ਸਾਰੀ ਚੀਜ਼ਾਂ ਦਾ ਇੱਕ ਪੈਕੇਜ ਦੇਵਾਂਗੇ ਤੁਹਾਨੂੰ। ਇਹ ਕੰਬੀਨੇਸ਼ਨ ਜਿਹੜੇ ਬੱਚੇ ਨੂੰ ਅਸੀਂ ਦੱਸ ਦਿੱਤਾ, ਜੋ ਬੱਚਾ ਫੋਲੋ ਕਰ ਗਿਆ, ਤਾਂ ਤੁਸੀਂ ਉਹ ਬੱਚੇ ਨੂੰ ਇੰਡੀਆ 'ਚ ਨਹੀਂ ਅਮਰੀਕਾ 'ਚ ਹੀ ਮਿਲਦੇ ਹੋ। ਇੱਕ ਦਿਨ ਪੁਰਾਣੇ ਫੰਡ ਚਾਹੀਦੇ ਆ ਸਾਨੂੰ। ਚਲੋ ਫੰਡ ਹੁਣ 25 ਤੋਂ 30 ਲੱਖ ਦੇ ਜਾਂ 35 ਲੱਖ ਦੇ ਵੀ ਹੋ ਸਕਦੇ ਆ। ਹਰ ਯੂਨੀਵਰਸਿਟੀ ਦੇ ਆਪ ਦਾ ਫੀਸ ਸਟਰਕਚਰ ਹੈ, ਫੀਸ ਸਟਰਕਚਰ ਹੀ ਡਿਫਾਈਨ ਕਰਦਾ ਹੈ ਕਿ ਕਿੰਨੇ ਦੇ ਫੰਡ ਸ਼ੋਅ ਕਰਨੇ ਆ। ਯੂਨੀਵਰਸਿਟੀ ਦੀ ਫੀਸ ਤੁਸੀਂ ਇਹ ਲੈ ਲਓ ਕਿ ਤੁਹਾਡੀ ਘੱਟ ਤੋਂ ਘੱਟ 2 ਤੋਂ 3 ਲੱਖ ਰੁਪਈਆ ਫੀਸ ਭਰ ਕੇ ਇੱਥੋਂ ਦੀ ਜਾ ਸਕਦੇ ਹੋ। Bayriver ਤੁਹਾਡਾ ਆਫਰ ਲੈਟਰ ਉਸੇ ਯੂਨੀਵਰਸਿਟੀ ਦਾ ਲੈ ਕੇ ਦੇਗਾ ਜਿੱਥੇ ਵੀਜ਼ਾ ਆ ਰਹੀ ਹੈ, ਉਸੇ ਯੂਨੀਵਰਸਿਟੀ ਦਾ ਲੈ ਕੇ ਦੇਗਾ ਜਿੱਥੇ ਫੀਸ ਘੱਟ ਹੈ, 4 ਤੋਂ 5 ਲੱਖ 'ਚ ਤੁਸੀਂ ਜਾ ਸਕਦੇ ਹੋ। ਉਸੇ ਯੂਨੀਵਰਸਿਟੀ ਦਾ ਲੈ ਕੇ ਦੇਗਾ ਜਿੱਥੇ ਜਲਦੀ ਆਫਰ ਲੈਟਰ ਆ ਰਿਹਾ, ਘੱਟ ਆਫਰ ਲੈਟਰ ਚਾਰਜਿਸ ਹੈ। ਲੋਕ 500 1000 ਡਾਲਰ ਵੀ ਆਫਰ ਲੈਟਰ ਦੇ ਚਾਰਜਿਸ ਪੇ ਕਰ ਰਹੇ ਆ। ਆਪਾਂ ਤੁਹਾਨੂੰ 50 ਤੋਂ 100 ਡਾਲਰ ਵਾਲਾ ਲੈ ਕੇ ਦੇ ਰਹੇ ਹਾਂ, ਜਿਹੜਾ ਵੀ ਅਸੀਂ Bayriver ਆਪ ਪੇ ਕਰ ਰਹੇ ਹਾਂ। ਤੁਹਾਡੇ ਉਹ ਪੈਸੇ ਵੀ ਬਚਣਗੇ, ਤੁਹਾਨੂੰ ਉਹ ਵੇਵ ਆਫ ਵੀ ਮਿਲੇਗਾ, ਤੁਹਾਨੂੰ ਨਵੀਆਂ ਯੂਨੀਵਰਸਿਟੀਆਂ ਵੀ ਇੰਟਰੋਡਿਊਸ ਕਰਾਂਗੇ। ਬਸ ਫੋਨ ਚੱਕਣਾ, ਸਾਨੂੰ ਫੋਨ ਕਰਨਾ, ਸਾਡੇ ਕੋਲ ਆ ਕੇ ਜਾਓ।
ਮੈਂ ਰਿਊਮਰਸ ਦੀ ਗੱਲ ਕੀਤੀ ਹੈ, ਰਿਊਮਰਸ ਦੇ ਵਿੱਚ ਫੰਡਸ ਨੂੰ ਲੈ ਕੇ ਵੀ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਕਨਫਿਊਜ਼ਨਸ ਨੇ ਔਰ ਕੁਝ ਹੱਦ ਤੱਕ ਜੇ ਦੇਖਿਆ ਜਾਏ ਉਹ 'ਚ ਡਾਕੂਮੈਂਟਸ ਦਾ ਆਪਾਂ ਗੱਲ ਹੀ ਕੀਤੀ, ਹੋਰ ਵੀ ਕਾਫੀ ਤਰ੍ਹਾਂ ਦੀਆਂ ਕਨਫਿਊਜ਼ਨਸ ਨੇ। ਕਿਹੜੀਆਂ ਆਫਰਸ ਨੇ ਤੁਹਾਡੇ ਕੋਲ ਦੇਣ ਲਈ ਬੱਚਿਆਂ ਨੂੰ ਨਵੀਆਂ ਯੂਨੀਵਰਸਿਟੀਜ਼ ਦੀਆਂ?
ਯੂਨੀਵਰਸਿਟੀਜ਼ ਦੀਆਂ ਆਫਰਸ, ਯੂਨੀਵਰਸਿਟੀ ਸਾਰੀਆਂ ਉਹੀ ਹੈ, ਕੁਝ ਨਵੀਆਂ ਯੂਨੀਵਰਸਿਟੀਆਂ ਇੰਟਰੋਡਿਊਸ ਅਸੀਂ ਕੀਤੀਆਂ ਨੇ। ਅਮਰੀਕਾ 'ਚ ਤਾਂ ਆਲਰੇਡੀ ਉਹੀ ਯੂਨੀਵਰਸਿਟੀਆਂ ਸੀ ਐਡਮਿਸ਼ਨ ਦੇ ਰਹੀਆਂ ਨੇ।
ਨਹੀਂ, Bayriver ਨੇ ਕਿਹੜੀਆਂ?
Bayriver ਨੇ ਜੋ ਯੂਨੀਵਰਸਿਟੀ ਇੰਟਰੋਡਿਊਸ ਕੀਤੀਆਂ, ਉਹਨਾਂ ਵਿੱਚ ਬੈਚਲਰਸ ਦੀਆਂ ਯੂਨੀਵਰਸਿਟੀਆਂ ਤੇ ਮਾਸਟਰ ਦੀਆਂ ਯੂਨੀਵਰਸਿਟੀਆਂ ਦੋਨੋਂ ਲੈ ਕੇ ਆਏ ਹਾਂ ਆਪਾਂ। ਇਸ ਤੋਂ ਇਲਾਵਾ ਕੈਲੀਫੋਰਨੀਆ ਦੇ ਲਈ ਲੋਕ ਜਾਣਾ ਚਾਹੁੰਦੇ ਹਨ, ਕੈਲੀਫੋਰਨੀਆ ਦੇ ਲਈ ਯੂਨੀਵਰਸਿਟੀਜ਼ ਨਹੀਂ ਅਸੀਂ ਆਫਰ ਕਰ ਸਕਦੇ ਜ਼ਿਆਦਾ। ਉਹਦਾ ਰੀਜ਼ਨ ਹੈ ਕੈਲੀਫੋਰਨੀਆ 'ਚ ਤੁਹਾਨੂੰ ਜਿਹੜੀ ਯੂਨੀਵਰਸਿਟੀ ਮਿਲੇਗੀ ਉਹ ਬੈਂਡ ਸਕੋਰ ਜਾਂ ਪਰਸੈਂਟੇਜ ਤੁਹਾਡੀ ਇੱਕ ਆਪਣੇ ਦਾਇਰੇ ਦੇ ਅਕੋਰਡਿੰਗ ਮੰਗ ਰਹੇ ਹੈ। ਅਗਰ ਆਪਾਂ ਨਾਲ ਉਹ ਮੈਚ ਨਹੀਂ ਹੋ ਰਿਹਾ, 1% ਦਾ ਵੀ ਜਾਂ ਇੱਕ ਅੱਧੇ ਬੈਂਡ ਦਾ ਵੀ ਫਰਕ ਹੈ, ਤਾਂ ਆਪਾਂ ਨੂੰ ਉੱਥੇ ਆਫਰ ਲੈਟਰ ਨਹੀਂ ਆਉਣਾ। ਆਪਾਂ ਫਿਰ ਉਹੀ 1-2 ਮਹੀਨੇ ਵੇਟ ਕਰਾਂਗੇ, ਆਫਰ ਲੈਟਰ ਨਹੀਂ ਆਊਗਾ। ਅਸੀਂ ਉਸ ਤੋਂ ਬਾਹਰ ਦੀ ਜਿੰਨੀਆਂ ਸਟੇਟਸ ਹੈ ਉਹਨਾਂ ਦੀਆਂ ਯੂਨੀਵਰਸਿਟੀਆਂ ਨਵੀਆਂ ਲੈ ਕੇ ਆ ਰਹੇ ਹਾਂ। ਜੇ ਤੁਸੀਂ ਉਹਨਾਂ ਯੂਨੀਵਰਸਿਟੀਆਂ ਦਾਖਲਾ ਲੈਣਾ ਚਾਹੁੰਦੇ ਹੋ, 1 ਅਗਸਤ ਤੋਂ ਪਹਿਲਾਂ ਤੁਸੀਂ ਉਹਨਾਂ ਵਿੱਚ ਆਪਣਾ I-20 ਦੇ ਜਿਹੜੇ ਚਾਰਜਿਸ ਹੈ 50 ਤੋਂ 100 ਡਾਲਰ ਬਚਾਉਣਾ ਚਾਹੁੰਦੇ ਹੋ, 1 ਅਗਸਤ ਤੋਂ ਪਹਿਲਾਂ ਸਾਡੇ ਕੋਲ ਆ ਕੇ ਐਨਰੋਲ ਕਰੋ। ਤੁਹਾਡੇ ਉਹ ਪੈਸੇ ਵੀ ਬਚਣਗੇ, ਤੁਹਾਨੂੰ ਉਹ ਵੇਵ ਆਫ ਵੀ ਮਿਲੇਗਾ, ਤੁਹਾਨੂੰ ਨਵੀਆਂ ਯੂਨੀਵਰਸਿਟੀਆਂ ਵੀ ਇੰਟਰੋਡਿਊਸ ਕਰਾਂਗੇ। ਬਸ ਫੋਨ ਚੱਕਣਾ, ਸਾਨੂੰ ਫੋਨ ਕਰਨਾ, ਸਾਡੇ ਕੋਲ ਆ ਕੇ ਜਾਓ। ਇਸ ਤੋਂ ਇਲਾਵਾ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਮੈਂ ਤੁਹਾਨੂੰ ਇੱਕ ਗੱਲ ਕਹਾਂਗਾ, ਤੁਹਾਨੂੰ ਕੁਝ ਲੱਗਦਾ ਹੈ ਕਿ ਅਸੀਂ ਕਿੰਨੇ ਪੈਸੇ ਲੈ ਰਹੇ ਹਾਂ, ਕਿੰਨਾ ਟਾਈਮ ਲੱਗਦਾ ਜੈਨੂਅਲੀ, ਕਿ ਜਾਂ ਫਿਰ ਕਿੰਨਾ ਕੁ ਤੁਹਾਡੇ ਇੱਥੇ ਬੱਚੇ ਨੂੰ ਮਿਹਨਤ ਕਰਨੀ ਪੈ ਰਹੀ ਹੈ, ਬੱਚਾ ਖੱਜਲ ਹੋ ਰਿਹਾ ਕਿ ਨਹੀਂ, ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਤੁਸੀਂ ਪੁੱਛ ਕੇ ਜਾ ਸਕਦੇ ਹੋ। Bayriver ਓਵਰਸੀਜ਼ ਸਟੂਡੈਂਟ ਦੇ ਲਈ ਜਿਹੜੀ ਗਾਈਡੈਂਸ ਜਿਹੜੀ ਦੇ ਰਿਹਾ ਹੈ, ਇੰਟਰਵਿਊ ਦੀ ਪ੍ਰੈਪਰੇਸ਼ਨ ਕਰਾ ਰਿਹਾ, ਚਾਰਜਿਸ ਲੈ ਰਹੇ ਹਾਂ। ਆਪਾਂ ਸਿੰਪਲ ਗੱਲ ਕਰਦੇ ਹਾਂ, ਅਸੀਂ ਤੁਹਾਡੇ ਤੋਂ 45,000 ਰੁਪਏ ਚਾਰਜ ਕਰ ਰਹੇ ਹਾਂ, ਜੋ ਤੁਸੀਂ ਬਾਹਰ ਜਾਣ ਲਈ, ਆਪਣਾ USA ਜਾਣ ਲਈ ਸਾਡੀ ਗਾਈਡੈਂਸ, ਅਸੀਂ ਆਫਰ ਲੈਟਰ, DS, ਇਸ ਤੋਂ ਇਲਾਵਾ ਜਿਹੜੀ ਤੁਹਾਡੀ ਫਾਈਲ ਤੋਂ ਇਲਾਵਾ ਤੁਹਾਡੇ ਇੰਟਰਵਿਊ ਪ੍ਰੈਪਰੇਸ਼ਨ, ਉੱਥੇ ਜਾ ਕੇ ਗਾਈਡੈਂਸ, ਅਸੀਂ ਕੋਈ ਦੁਬਾਰਾ ਪੈਸਾ ਨਹੀਂ ਲੈ ਰਹੇ ਹਾਂ, ਠੀਕ ਹੈ। 45,000 ਰੁਪਏ 'ਚ ਪਲੱਸ ਤੁਸੀਂ ਆਵਦੇ ਆਫਰ ਲੈਟਰ ਦੇ ਚਾਰਜਿਸ ਪੇ ਕਰਨੇ ਆ, ਜੋ ਕਿ ਤੁਹਾਨੂੰ 1 ਅਗਸਤ ਤੱਕ ਪੇ ਕਰਨ ਦੀ ਲੋੜ ਹੀ ਨਹੀਂ ਹੈ, ਤੁਹਾਡੇ ਵੇਵ ਆਫ ਕਰ ਦਿੱਤੇ ਆਪਾਂ, ਠੀਕ ਹੈ। ਇਸ ਤੋਂ ਇਲਾਵਾ ਤੁਸੀਂ ਆਪਦੀ ਯੂਨੀਵਰਸਿਟੀ ਦੀ ਫੀਸ ਪੇ ਕਰਦੇ ਹੋ। ਯੂਨੀਵਰਸਿਟੀ ਦੀ ਫੀਸ ਕਿੰਨੀ ਆ? ਹੁਣ ਉਹੀ ਗੱਲ ਹੈ, ਯੂਨੀਵਰਸਿਟੀ ਦੀ ਫੀਸ ਸਟਰਕਚਰ ਅਲੱਗ-ਅਲੱਗ ਹੈ ਸਭ ਦਾ। ਹਾਂਜੀ, ਯੂਨੀਵਰਸਿਟੀ ਦੀ ਫੀਸ ਤੁਸੀਂ ਇਹ ਲੈ ਲਓ ਕਿ ਤੁਹਾਡੀ ਘੱਟ ਤੋਂ ਘੱਟ 2 ਤੋਂ 3 ਲੱਖ ਰੁਪਈਆ ਫੀਸ ਭਰ ਕੇ ਇੱਥੋਂ ਦੀ ਜਾ ਸਕਦੇ ਹੋ, ਠੀਕ ਹੈ। 45,000 ਰੁਪਈਏ ਦੇ ਕਰੀਬ ਕਰੀਬ ਤੁਹਾਡਾ ਐਮਬੈਸੀ ਫੀਸ ਆਉਂਦੀ ਹੈ, 45,000, ਜਿਹਦੇ 'ਚ ਕੀ 350 USD SEVIS ਦੇ ਆ, 185 ਤੁਹਾਡੇ ਐਮਬੈਸੀ ਦੇ ਚਾਰਜਿਸ ਆ। ਤਾਂ ਤੁਹਾਡਾ ਇਹ ਆਲਮੋਸਟ 45 45,000 ਰੁਪਏ ਬਣਦੇ ਆ। 45,000 ਇਹ ਲੱਗ ਰਹੇ ਆ, ਅਸੀਂ ਚਾਰਜ ਕਰ ਰਹੇ ਹਾਂ 45,000। ਇਸ ਤੋਂ ਇਲਾਵਾ 2.5 ਤੋਂ 3 ਲੱਖ ਦੀ ਤੁਹਾਡੇ ਕੋਲ ਜੇ ਯੂਨੀਵਰਸਿਟੀਆਂ, ਜੇ ਤੁਹਾਡਾ ਉਹਨਾਂ ਦੇ ਅਕੋਰਡਿੰਗ ਪ੍ਰੋਫਾਈਲ ਹੈ, ਤਾਂ ਤੁਹਾਨੂੰ ਉਹ ਵੀ ਯੂਨੀਵਰਸਿਟੀਆਂ ਮਿਲ ਜਾਂਦੀਆਂ। ਤਾਂ ਤੁਸੀਂ 4 ਤੋਂ 5 ਲੱਖ 'ਚ ਆਪਦਾ ਵੀਜ਼ਾ ਲੈ ਰਹੇ ਹੋ, ਅਮਰੀਕਾ ਜਾ ਰਹੇ ਹੋ, ਉੱਥੇ ਜਾ ਕੇ ਆਪਣੇ ਸੁਪਨੇ ਪੂਰੇ ਕਰ ਰਹੇ ਹੋ। ਹਾਂ, ਜੇ ਉਹ ਯੂਨੀਵਰਸਿਟੀਆਂ ਨਹੀਂ ਮਿਲ ਰਹੀਆਂ ਤਾਂ ਫੀਸ ਜ਼ਿਆਦਾ ਵੀ ਹੋ ਸਕਦੀ ਹੈ। ਫੀਸ ਤੁਹਾਡੀ ਬੈਚਲਰ ਦੇ ਸਟੂਡੈਂਟ ਦੀ ਲਈ ਮੈਕਸਿਮਮ 5 ਤੋਂ 7 ਲੱਖ ਦੀ ਹੈ। ਹਾਂ, ਅਗਰ ਤੁਸੀਂ ਆਪਣੀ ਮਰਜ਼ੀ ਦੀ ਫਿਰ ਵੀ ਯੂਨੀਵਰਸਿਟੀ ਚੂਜ਼ ਕਰਦੇ ਹੋ ਤਾਂ ਫੀਸ ਉਹਦੇ ਅਕੋਰਡਿੰਗ ਹੋਏਗੀ। ਅਸੀਂ ਜੇ ਤੁਸੀਂ ਸਾਨੂੰ ਕਹੋਗੇ ਘੱਟ ਤੋਂ ਘੱਟ ਫੀਸ ਵਾਲੀ ਯੂਨੀਵਰਸਿਟੀ ਦੱਸੋ, ਨਾਲ ਦੀ ਨਾਲ ਉੱਥੇ ਵੀਜ਼ਾ ਵੀ ਆਉਂਦਾ ਹੋਵੇ ਉਹ ਦੱਸੋ, ਨਾਲ ਦੀ ਨਾਲ ਉੱਥੇ ਆਫਰ ਲੈਟਰ ਜਲਦੀ ਆਉਂਦੀ ਦੱਸੋ, ਆਫਰ ਲੈਟਰ ਦੇ ਚਾਰਜਿਸ ਵੀ ਨਾ ਲੱਗਣ ਇਹ ਵੀ ਦੱਸ ਦਿਓ, ਅਸੀਂ ਉਹ ਸਾਰੀ ਚੀਜ਼ਾਂ ਦਾ ਇੱਕ ਪੈਕੇਜ ਦੇਵਾਂਗੇ ਤੁਹਾਨੂੰ। ਪੈਕੇਜ ਇਹ ਨਹੀਂ ਦੇ ਰਹੇ ਕਿ ਪੈਸੇ ਬਾਅਦ ਚ ਨੇ, ਇਹ ਧਿਆਨ ਰੱਖ ਲਿਓ। ਪੈਕੇਜ ਇਹ ਹੈ ਕਿ ਤੁਹਾਡਾ I-20 ਦਾ ਟਾਈਮ ਘੱਟ ਲੱਗੇਗਾ, ਵੀਜ਼ਾ ਜਿਹੜੀ ਯੂਨੀਵਰਸਿਟੀ ਦੇ ਆਉਂਦੇ ਆ ਉਹ ਦੇਵਾਂਗੇ ਤੁਹਾਨੂੰ, ਉਹਦੇ ਵਿੱਚ ਜਿਹੜੇ ਕੋਰਸ ਚਾਹੀਦੇ ਉਹ ਲੈ ਕੇ ਦੇਵਾਂਗੇ, ਤੁਹਾਡੀ ਫੀਸ ਨਹੀਂ ਲੱਗ ਰਹੀ ਉੱਥੇ ਐਮਬੈਸੀ ਦੀ ਉਹਦੀ, ਸੋਰੀ, ਤੁਹਾਡੀ I-20 charges ਲੱਗ ਰਹੇ। ਹੁਣ ਇਹ ਸਾਰੀ ਚੀਜ਼ਾਂ ਮਿਲਾ ਕੇ ਤੁਹਾਡਾ ਇਹ ਵਾਲਾ ਪੈਕੇਜ ਜਿਹੜਾ ਹੈ, ਇਹ ਤੁਹਾਡਾ ਖਰਚਾ ਵੀ ਬਚਾ ਰਿਹਾ, ਟਾਈਮ ਵੀ ਬਚਾ ਰਿਹਾ ਤੇ ਵੀਜ਼ਾ ਜਿਹੜੀ ਯੂਨੀਵਰਸਿਟੀ ਜਾਂਦੇ ਤੁਹਾਨੂੰ ਉਹ ਯੂਨੀਵਰਸਿਟੀ ਦੇ ਰਹੇ ਹਾਂ। ਹੁਣ ਇਹ ਸਾਰੀ ਚੀਜ਼ਾਂ ਦਾ ਇੱਕ ਕੰਬੀਨੇਸ਼ਨ ਹੈ ਨਾ, ਇਹ ਬੜਾ ਔਖਾ ਮਿਲਦਾ। ਇਹ ਕੰਬੀਨੇਸ਼ਨ ਜਿਹੜੇ ਬੱਚੇ ਨੂੰ ਅਸੀਂ ਦੱਸ ਦਿੱਤਾ, ਜੋ ਬੱਚਾ ਫੋਲੋ ਕਰ ਗਿਆ, ਤਾਂ ਉਹ ਤੁਸੀਂ ਉਹ ਬੱਚੇ ਨੂੰ ਇੰਡੀਆ 'ਚ ਨਹੀਂ ਅਮਰੀਕਾ 'ਚ ਹੀ ਮਿਲਦੇ ਹੋ।
ਹੁਣ ਗੱਲ ਆਈ ਜੀ, ਲੋਕ ਕਹਿੰਦੇ ਆ ਜਿਸ ਤਰੀਕੇ ਦੇ ਨਾਲ ਕਿ ਪਾਸਪੋਰਟ ਦੇਖ ਕੇ ਬੜੀ ਖੁਸ਼ੀ ਜਿਹੀ ਹੁੰਦੀ ਹੈ। ਤੁਹਾਨੂੰ ਵੀ ਅਸੀਂ ਦਿਖਾਉਂਦੇ ਹਾਂ ਅੱਜ ਕਿੰਨੇ ਬੱਚਿਆਂ ਦੇ ਪਾਸਪੋਰਟ ਆਏ ਹੈ। ਦਵਿੰਦਰ ਜੀ ਦੇ ਹੱਥ 'ਚ ਫੜੇ ਹੋਏ ਆ ਢੇਰ ਸਾਰੇ ਪਾਸਪੋਰਟਸ, ਜਿਨ੍ਹਾਂ ਦੇ ਲਾਗੇ ਗੈਪਸ ਵੀ ਨੇ, ਉਹ ਜਿਵੇਂ ਦੱਸ ਰਹੇ ਸੀਗੇ।
ਆ ਤੁਹਾਨੂੰ ਵੀਜ਼ਾ ਦਿਖਾਉਣ ਲੱਗੇ ਆ ਜੀ, ਹੁਣ ਯੂਨੀਵਰਸਿਟੀ ਦੇ ਨਾਲ ਦਿਖਾਵਾਂਗੇ।
ਇਹ ਸਾਰੇ ਪਾਸਪੋਰਟ ਸਾਡੇ ਕੋਲ ਹੁਣੇ ਹੀ ਇੱਕ ਦੋ ਦਿਨਾਂ 'ਚ ਰਿਸੀਵ ਹੋਏ ਆ। ਸਟੂਡੈਂਟ ਇੱਥੇ ਹੀ ਆ, ਸਟੂਡੈਂਟ ਲੈ ਰਹੇ ਆ, ਪਾਰਟੀ ਚੱਲ ਰਹੀ ਹੈ ਸਟੂਡੈਂਟਸ ਦੀ ਦੇਖੋ, ਤੇ ਸਟੂਡੈਂਟ ਬਹੁਤ ਖੁਸ਼ ਹੈ। ਮੈਨੂੰ ਤਾਂ ਸਟੂਡੈਂਟ ਤੇ ਮਾਣ ਹੈ ਬਹੁਤ। ਜਿਹੜੇ ਸਟੂਡੈਂਟ ਵੀਜ਼ਾ ਲੈ ਕੇ ਆਏ ਨਾ, ਜੰਗ ਹੀ ਲੜ ਕੇ ਆਏ ਉਹ, ਇਹ ਤੁਸੀਂ ਲਗਾ ਲਓ। ਕਿਉਂ ਅਸੀਂ ਤਿਆਰੀ ਕਰਾਈ ਅਲੱਗ ਗੱਲ ਹੈ, ਅਸੀਂ ਤਾਂ ਕਰਾਉਣੀ, ਦੇਖੋ ਅਸੀਂ ਪੈਸੇ ਵੀ ਲਏ ਆ, ਸਾਡਾ ਦਿਲ ਵੀ ਆ ਅਸੀਂ ਮਿਹਨਤ ਕਰਾਈਏ, ਵੀਜ਼ੇ ਲਈਏ, ਸਾਨੂੰ ਵੀ ਖੁਸ਼ੀ ਹੁੰਦੀ ਹੈ। ਪਰ ਜਿਹੜੇ ਬੱਚਿਆਂ ਨੇ ਅੱਗੋਂ ਤਿਆਰੀ ਉਸ ਤੋਂ ਜ਼ਿਆਦਾ ਜੰਮ ਕੇ ਕੀਤੀ ਜਦੋਂ ਅਸੀਂ ਕਰਾਉਣ ਲੱਗੇ, ਤਾਂ ਉਹਨਾਂ ਦੇ ਜਦੋਂ ਰਿਜ਼ਲਟ ਆਏ ਸਾਨੂੰ ਹੋਰ ਖੁਸ਼ੀ ਹੁੰਦੀ ਹੈ। ਅਸੀਂ ਕਰਵਾ ਰਹੇ ਸੀ, ਇਹ ਪੜ੍ਹ ਰਹੇ ਸੀ, ਸਾਨੂੰ ਵੀ ਲੱਗਦਾ ਸੀ ਇਹ ਹੱਕਦਾਰ ਹੈ ਵੀਜ਼ੇ ਦਾ, ਤੇ ਜਦੋਂ ਉਹਦਾ ਨਹੀਂ ਆਉਂਦਾ ਸਾਨੂੰ ਦੁੱਖ ਬਹੁਤ ਹੁੰਦਾ, ਉਹਨਾਂ ਦੇ ਬਰਾਬਰ ਹੀ ਹੁੰਦਾ। ਤੇ ਜਦੋਂ ਆ ਜਾਂਦਾ ਖੁਸ਼ੀ ਉਹਨਾਂ ਤੋਂ ਵੀ ਦੁੱਗਣੀ ਹੁੰਦੀ ਹੈ। ਸਾਨੂੰ ਉਹੀ ਹੈ ਨਾ, ਬੱਚਾ ਪੜ੍ਹ ਰਿਹਾ, ਤਿਆਰੀ ਕਰ ਰਿਹਾ, ਤਾਂ ਵੀ ਵੀਜ਼ਾ ਨਹੀਂ ਆਇਆ ਤਾਂ ਸਾਨੂੰ ਵੀ ਉਹਦੇ ਬਰਾਬਰ ਜਿਹੀ ਦੁੱਖ ਹੁੰਦਾ। ਸਾਡਾ ਵੀ ਕਈ ਵਾਰੀ ਮਨ ਨਹੀਂ ਕਰਦਾ ਇੱਕ ਦੋ ਦਿਨ ਦਾ, ਇਹ ਕੀ ਹੋ ਗਿਆ। ਤੇ ਜਦੋਂ ਜਿਹੜੇ ਬੱਚੇ ਨੇ ਮਿਹਨਤ ਕੀਤੀ ਵੀਜ਼ਾ ਆ ਗਿਆ, ਉਹ ਤੋਂ ਦੁੱਗਣੀ ਖੁਸ਼ੀ ਸਾਨੂੰ ਹੁੰਦੀ ਹੈ।
ਦਵਿੰਦਰ ਜੀ, ਤਾਂ ਹੁਣ ਇਸ ਤਰ੍ਹਾਂ ਦੀ ਮੈਂ ਕਾਫੀ ਇਹਨਾਂ ਦੇ ਨਾਲ ਪਹਿਲੇ ਵੀ ਗੱਲਾਂ ਬਾਤਾਂ ਅਸੀਂ US ਵੀਜ਼ੇ ਤੇ ਕਰਕੇ ਗਈ ਹਾਂ। ਜਦੋਂ ਪਹਿਲੇ ਵਾਰ ਆਏ ਸੀ, ਕਈ ਵਾਰੀ ਇੰਪ੍ਰੈਸ਼ਨ ਐਵੇਂ ਹੁੰਦਾ, ਪੌੜੀਆਂ ਚੜ੍ਹ ਰਹੇ ਹੋ ਤੁਸੀਂ, ਐਵੇਂ ਲੱਗਦਾ ਕਿ ਇੱਕ ਕੰਪਨੀ ਜਿਵੇਂ ਕਿ ਸਾਰੀਆਂ ਵੀਜ਼ਾ ਵਾਲੀਆਂ ਨੇ ਜਾਂ ਕਲੇਮ ਕਰਦੇ ਨੇ ਲੋਕ ਵੀ ਅਸੀਂ ਜੀ ਇਹ ਤੁਹਾਡਾ ਵੀਜ਼ਾ ਲਵਾ ਦਾਂਗੇ, ਉਵੇਂ ਦੇ ਕੋਈ ਕੰਸਲਟੈਂਟ ਹੋਣੇ। ਪਰ ਜਦੋਂ ਹੌਲੀ ਹੌਲੀ ਇਹਨਾਂ ਨਾਲ ਵਾਹ ਪਿਆ, ਗੱਲਬਾਤ ਕੀਤੀ, ਤਾਂ ਲੱਗਿਆ ਬੜੀ ਸੰਜੀਦਗੀ ਦੇ ਨਾਲ ਕੰਸਲਟੈਂਟ ਦੇ ਰੂਪ ਵਿੱਚ ਘੱਟ, ਸਕੂਲਿੰਗ ਦੇ ਰੂਪ ਵਿੱਚ ਜ਼ਿਆਦਾ ਕੰਮ ਕਰ ਰਹੇ ਨੇ। ਸਟੂਡੈਂਟ ਨੂੰ ਸਕੂਲ ਦੀ ਤਰ੍ਹਾਂ ਇਹ ਜਿੱਦਾਂ ਇੱਕ ਮਤਲਬ ਤੜਪ ਹੁੰਦੀ ਹੈ ਨਾ ਕਿ ਬੱਚਾ ਮੇਰੀ ਕਲਾਸ 'ਚ ਆਇਆ ਤਾਂ ਉਹ ਪਾਸ ਹੋਣਾ ਚਾਹੀਦਾ, ਉਸ ਤਰੀਕੇ ਦੇ ਨਾਲ ਉਸ ਲੈਵਲ ਤੇ ਜਾ ਕੇ ਹੁਣ ਇਹਨਾਂ ਨੇ ਆਪਣਾ ਜਿਹੜਾ ਇੱਕ ਕਰਿਕੂਲਮ ਜਿਹੜਾ ਉਹ ਫਿੱਟ ਕਰਤਾ। ਮੈਂ ਠੀਕ ਕਹਿ ਰਹੀ ਹਾਂ ਜੀ?
ਬਿਲਕੁਲ ਸਹੀ ਕਹਿ ਰਹੇ ਤੁਸੀਂ, ਜੋ ਕਹਿ ਰਹੇ ਹੋ ਉਹ ਜ਼ਿਆਦਾ ਹੀ ਕਹਿ ਰਹੇ ਹੋ ਸਾਡੇ ਲਈ, ਪਰ ਠੀਕ ਹੈ, ਸੁਣ ਕੇ ਬਹੁਤ ਵਧੀਆ ਲੱਗ ਰਿਹਾ। ਦੇਖੋ, ਸਟੂਡੈਂਟਸ ਉਹ ਨੇ ਜਿਹੜੇ ਬਾਹਰ ਜਾਣ ਵਾਲੇ, ਜਿਨ੍ਹਾਂ ਦਾ ਮਨ ਵੀ ਹੈ, ਜਿਨ੍ਹਾਂ ਦਾ ਪੂਰਾ ਦਿਲ ਵੀ ਹੈ, ਦਿਮਾਗ ਵੀ ਹੈ, ਅਸੀਂ ਬਾਹਰ ਜਾਣਾ, ਉਹਨਾਂ ਨੂੰ ਪੜ੍ਹਨ ਦੀ ਲੋੜ ਤਾਂ ਹੈਗੀ ਹੈ। ਦੇਖੋ, ਚਾਹੇ ਆਈਲੈਟਸ ਕਰਕੇ ਆਏ ਹੋ, ਚਾਹੇ ਪਲੱਸ 2 'ਚ ਵਧੀਆ ਸਕੋਰ ਲੈ ਕੇ ਆਏ ਹੋ, ਆਈਲੈਟਸ ਨਹੀਂ ਕੀਤੀ ਜਾਂ ਡੁਓਲਿੰਗੋ ਕੁਝ ਵੀ ਨਹੀਂ ਕੀਤਾ, ਜਾਂ ਫਿਰ ਇੱਥੇ ਆ ਕੇ ਤਾਂ ਇੰਟਰਵਿਊ ਦੀ ਤਿਆਰੀ ਕਰਨੀ ਓ ਪੈਣੀ ਆਪਾਂ ਨੂੰ, ਤਾਂ ਤੁਸੀਂ ਇਹ ਸੋਚ ਕੇ ਆਓ ਕਿ 1 ਤੋਂ 2 ਮਹੀਨਾ ਅਸੀਂ ਇੰਟਰਵਿਊ ਦੀ ਤਿਆਰੀ ਜੋ Bayriver ਕਰਾਏਗਾ, ਉਸ ਤੋਂ ਬਾਅਦ ਘਰੇ 2 ਘੰਟੇ ਕਰਨੀ ਅਸੀਂ। ਜੇ ਇਹ ਕੰਮ ਕਰ ਲੈਂਦੇ ਹਾਂ, ਇਹ ਵਿਦਿਆਰਥੀਆਂ ਦਾ ਵੀਜ਼ਾ, ਬਾਕੀ ਦਾ ਸਾਰਾ ਕੰਮ Bayriver ਦਾ ਹੈ। Bayriver ਤੁਹਾਡਾ ਆਫਰ ਲੈਟਰ ਉਸੇ ਯੂਨੀਵਰਸਿਟੀ ਦਾ ਲੈ ਕੇ ਦੇਗਾ ਜਿੱਥੇ ਵੀਜ਼ਾ ਆ ਰਿਹਾ ਹੈ, ਉਸੇ ਯੂਨੀਵਰਸਿਟੀ ਦਾ ਲੈ ਕੇ ਦੇਗਾ ਜਿੱਥੇ ਫੀਸ ਘੱਟ ਹੈ, 4 ਤੋਂ 5 ਲੱਖ 'ਚ ਤੁਸੀਂ ਜਾ ਸਕਦੇ ਹੋ। ਉਸੇ ਯੂਨੀਵਰਸਿਟੀ ਦਾ ਲੈ ਕੇ ਦੇਗਾ ਜਿੱਥੇ ਜਲਦੀ ਆਫਰ ਲੈਟਰ ਆ ਰਿਹਾ, ਘੱਟ ਆਫਰ ਲੈਟਰ ਚਾਰਜਿਸ ਹੈ, ਲੋਕ 500 1000 ਡਾਲਰ ਵੀ ਆਫਰ ਲੈਟਰ ਦੇ ਚਾਰਜਿਸ ਪੇ ਕਰ ਰਹੇ ਆ। ਆਪਾਂ ਤੁਹਾਨੂੰ 50 ਤੋਂ 100 ਡਾਲਰ ਵਾਲਾ ਲੈ ਕੇ ਦੇ ਰਹੇ ਹਾਂ, ਜਿਹੜਾ ਵੀ ਅਸੀਂ Bayriver ਆਪ ਪੇ ਕਰ ਰਿਹਾ। ਫਿਰ ਤੁਹਾਡੀ ਫੀਸ ਵੀ ਘੱਟ ਹੈ। ਹੁਣ ਤੁਸੀਂ ਇਹ ਸਾਰੀ ਚੀਜ਼ਾਂ ਦੇਖ ਲਓ ਇਹ ਕਰਕੇ, ਉਸ ਤੋਂ ਬਾਅਦ ਜੋ ਤੁਹਾਡਾ ਵੀਜ਼ਾ ਲੱਗਦਾ, ਵੀਜ਼ਾ ਲੱਗਣ ਤੋਂ ਬਾਅਦ ਤੁਹਾਨੂੰ ਏਅਰਪੋਰਟ ਤੇ ਕਲੀਅਰ ਹੋਣ ਤੋਂ ਬਾਅਦ ਤੁਹਾਨੂੰ ਉਦੋਂ ਤੱਕ ਗਾਈਡ ਕਰ ਰਿਹਾ Bayriver। ਇਹ ਸਾਰੀ ਚੀਜ਼ਾਂ ਦੇਖ ਲਓ, ਇਹ ਤਾਂ ਹੀ ਗਾਈਡ ਹੋ ਸਕਦੀਆਂ ਜੇ ਸਾਨੂੰ ਨੌਲੇਜ ਹੈ।
ਅਸੀਂ ਸਟੱਡੀ ਕਰ ਰਹੇ ਹਾਂ, ਉਹ ਸਟੱਡੀ ਦੀ ਤੁਹਾਨੂੰ ਅੱਗੇ ਜਾ ਕੇ ਅਸੀਂ ਮਦਦ ਕਰਕੇ ਤੁਹਾਡਾ ਵੀਜ਼ਾ ਲੈ ਕੇ ਦੇ ਰਹੇ ਹਾਂ। ਇਹ ਸਾਰੀ ਚੀਜ਼ਾਂ ਤਾਂ ਹੀ ਹੋ ਪਾ ਰਹੀਆਂ, ਅਸੀਂ ਸਟੱਡੀ ਕਰ ਰਹੇ ਹਾਂ, ਤੁਹਾਨੂੰ ਦੱਸ ਪਾ ਰਹੇ ਹਾਂ, ਤੁਸੀਂ ਉਹ ਚੀਜ਼ਾਂ ਨੂੰ ਫੋਲੋ ਕਰਦੇ ਹੋ। ਜੇ ਫੋਲੋ ਕਰੋਗੇ, ਰਿਜ਼ਲਟ ਬਹੁਤ ਵਧੀਆ ਆਉਣਗੇ। ਰਿਜ਼ਲਟ ਵਧੀਆ ਲੈਣੇ ਆ, ਇਹ ਸਾਰੀ ਚੀਜ਼ਾਂ ਦਾ ਧਿਆਨ ਰੱਖੋ। ਆਪਣਾ ਜਿਹੜਾ ਮਾਰਕੀਟ 'ਚ ਜਦੋਂ ਤੁਸੀਂ ਨਿਕਲਦੇ ਹੋ, ਫੋਨ ਕਰਦੇ ਹੋ, ਫੋਨ ਦੇਖਦੇ ਹੋ, ਕੰਪੈਰੀਜ਼ਨ ਜ਼ਰੂਰ ਕਰੋ। ਕੰਪੈਰੀਜ਼ਨ ਇੱਦਾਂ ਕਰਨਾ ਹੈ, ਸਕਸੈਸ ਨਾਲ ਕੰਪੈਰੀਜ਼ਨ ਕਰਨਾ ਹੈ। ਕੰਪੈਰੀਜ਼ਨ ਇੱਦਾਂ ਨਹੀਂ ਕਰਨਾ ਕਿ 10 ਦਿਨਾਂ ਦਾ ਕੰਮ 2 ਦਿਨਾਂ 'ਚ ਹੋ ਰਿਹਾ ਜਾਂ ਫਲਾਣਾ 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 ਹੋ ਰਿਹਾ। ਕੰਪੈਰੀਜ਼ਨ ਸਕਸੈਸ ਦਾ ਸਕਸੈਸ ਨਾਲ ਕਰਨਾ ਹੈ। ਵੀਜ਼ਾ ਕਿੱਦਾਂ ਆਊਗਾ? ਘੱਟ ਸਾਡੀ ਮਿਹਨਤ ਲੱਗੇ, ਸਾਡੇ ਕੋਲ ਜ਼ਿਆਦਾ ਸੋਰਸਿਸ ਨਾ ਹੋਣ, ਪੈਸੇ ਘੱਟ ਨੇ, ਘੱਟ ਪੈਸਿਆਂ 'ਚ ਵੀਜ਼ਾ ਆ ਜੇ। ਇਹ ਸਾਰਾ ਕੰਮ ਕਿੱਦਾਂ ਹੋ ਰਿਹਾ? ਇਹ Bayriver ਕਰਵਾ ਕੇ ਦੇ ਰਿਹਾ। ਜੇ Bayriver ਨਾਲ ਤੁਸੀਂ ਆ ਕੇ ਸੰਪਰਕ ਕਰਦੇ ਹੋ, ਫੋਨ ਕਰਦੇ ਹੋ, ਜਨਵਰੀ 2025 ਦੇ ਇਨਟੇਕ ਦੇ ਲਈ ਵੀਜ਼ਾ ਕਢਵਾਉਣਾ ਚਾਹੁੰਦੇ ਹੋ, ਆਪਣਾ ਅਪਲਾਈ ਕਰਨਾ ਚਾਹੁੰਦੇ ਹੋ, ਸਾਡੇ ਨਾਲ ਫੋਨ ਕਰੋਗੇ, ਇੱਥੇ ਆਓਗੇ, ਤੁਹਾਨੂੰ ਸਭ ਤੋਂ ਪਹਿਲਾਂ ਤਾਂ ਵੇਵ ਆਫ ਦੇ ਰਹੇ ਹਾਂ I-20 charges ਦਾ, ਜਿਹੜੀਆਂ ਯੂਨੀਵਰਸਿਟੀਆਂ ਤੁਹਾਡੇ ਪ੍ਰੋਫਾਈਲ ਦੇ ਅਕੋਰਡਿੰਗ ਨੇ ਉਹਦਾ ਦੇਵਾਂਗੇ। ਤੁਸੀਂ ਹੁਣ ਜੇ ਵੀਜ਼ਾ ਲੈਣਾ ਹੈ ਤਾਂ ਸਿਰਫ ਇੱਕ ਕੰਮ ਕਰਨਾ ਹੈ, ਫੋਨ ਚੱਕਣਾ ਹੈ, ਫੋਨ ਕਰਨਾ ਹੈ, ਕੰਪੈਰੀਜ਼ਨ ਕਰਨਾ ਹੈ, Bayriver ਆ ਜਾਣਾ ਹੈ। ਅੱਗੇ ਦਾ ਸਾਰਾ ਕੰਮ Bayriver ਨੇ ਤੁਹਾਡਾ ਹੱਥ ਨਾਲ ਹੱਥ ਫੜ ਕੇ ਤੁਹਾਨੂੰ ਵੀਜ਼ਾ ਲਗਵਾਉਣ ਤੱਕ ਦਾ ਪੂਰਾ ਜ਼ੋਰ ਲਗਾਉਣਾ ਹੈ। ਉਸ ਤੋਂ ਬਾਅਦ ਵੀਜ਼ਾ ਲਗਵਾਉਣ ਤੋਂ ਬਾਅਦ ਤੁਸੀਂ ਉੱਥੇ ਪਹੁੰਚਦੇ ਹੋ, ਉੱਥੇ ਜਾ ਕੇ ਪੂਰਾ ਗਾਈਡ ਕਰਨਾ, ਤੁਹਾਨੂੰ ਸਲਾਹ ਦੇਣੀ ਹੈ ਜਦੋਂ ਤੱਕ 3-4 ਮਹੀਨੇ ਤੁਸੀਂ ਸੈਟਲ ਨਹੀਂ ਹੋ ਜਾਂਦੇ ਹੋ। ਤੁਹਾਨੂੰ ਇੰਨੀ ਸਾਰੀ ਸਲਾਹ ਦੇ ਰਹੇ ਹਾਂ, ਸਿਰਫ ਇਸੇ ਚੱਕਰ 'ਚ ਦੇ ਰਹੇ ਹਾਂ ਕਿ ਬੱਚਾ ਜਿਹੜਾ ਉਹ ਨਿਆਣਾ ਹੈ, ਛੋਟਾ ਹੈ, ਉਹਨੂੰ ਕਿਤੇ ਵੀ ਕੋਈ ਚੀਜ਼ ਦਾ ਉਹਦਾ ਪੈਸਾ, ਉਹਨੂੰ ਤੱਤੀ ਵਾ ਕਿਸੇ ਚੀਜ਼ ਦੇ ਨਾਲ ਲੱਗੇ, ਬੰਦਾ ਆਰਾਮ ਨਾਲ ਉੱਥੇ ਪਹੁੰਚ ਰਿਹਾ। ਉਸ ਤੋਂ ਬਾਅਦ ਉਹਨੂੰ ਇਹ ਹੈ ਕਿ Bayriver ਵਾਲੇ ਮੇਰੇ ਲਈ ਬੈਠੇ ਹੈ, ਮੈਂ ਸਵੇਰੇ ਸ਼ਾਮ ਜਦੋਂ ਮਰਜ਼ੀ ਫੋਨ ਕਰ ਦੇਵਾਂ।
ਨੰਬਰ ਦੇ ਦਿਓ ਜੀ ਇੱਕ ਵਾਰੀ।
ਨੰਬਰ ਤੁਹਾਨੂੰ ਦੱਸ ਰਿਹਾ, 9988084222 ਇਹ ਨੰਬਰ ਹੈ ਆਪਣਾ। ਇਹਦੇ 'ਤੇ ਫੋਨ ਕਰੋਗੇ, ਤੁਹਾਨੂੰ ਇਹਦੇ 'ਤੇ ਸਾਰੀ ਜਾਣਕਾਰੀ USA ਦੀ ਵੀਜ਼ਾ ਦੇ ਲਈ, ਰਿਫਿਊਜ਼ਡ ਹੋ, ਫਰੈਸ਼ ਹੋ, 12th pass out ਹੋ, ਗ੍ਰੈਜੂਏਟ ਹੋ, ਮਾਸਟਰਸ ਕੀਤੀ ਹੈ, without ielts ਹੋ, ਗੈਪ ਹੈ, ਜਿੱਦਾਂ ਦਾ ਮਰਜ਼ੀ ਤੁਹਾਡਾ ਕੋਈ ਪ੍ਰੋਬਲਮ ਹੈ, ਹਰ ਪ੍ਰੋਬਲਮ ਦਾ ਤੁਹਾਨੂੰ ਇੱਕ ਫੋਨ ਕਾਲ 'ਤੇ ਸੋਲਿਊਸ਼ਨ ਹੈ, ਟਰਾਂਸਪੇਰੈਂਟ ਸੋਲਿਊਸ਼ਨ ਹੈ, ਕਲੀਅਰ ਸੋਲਿਊਸ਼ਨ ਹੈ। ਫੋਨ ਕਰੋਗੇ, ਤੁਹਾਨੂੰ ਪਤਾ ਲੱਗ ਜਾਊਗਾ। Bayriver ਜੋ ਅੱਜ ਵੀਡੀਓ ਵਿੱਚ, ਜੋ ਅੱਜ D5 channel ਨਾਲ ਜੋ ਦੱਸ ਰਿਹਾ, ਉਹ ਸਾਰੀਆਂ ਗੱਲਾਂ ਤੁਹਾਨੂੰ ਇੱਥੇ ਵੀ ਉਹੀ ਦੱਸੂਗਾ। ਜੋ ਗੱਲ ਤੁਹਾਨੂੰ ਫੋਨ 'ਤੇ ਕਰਤੀ, ਜੋ ਆਫਿਸ 'ਚ ਦੱਸਤੀ, ਉਹ ਫਾਈਨਲ ਹੋਏਗੀ, ਉਹ ਕਲੀਅਰ ਹੋਏਗੀ। ਉਹ 'ਚ ਕੋਈ ਬਦਲਾਵ, ਕੋਈ ਚੇਂਜਿਸ, ਕੋਈ ਉਹਦੇ 'ਚ ਅਸੀਂ ਗੱਲ ਨੂੰ ਘੁਮਾਵਾਂ ਫਿਰਾਵਾਂਗੇ ਨਹੀਂ। ਸਿੰਪਲ ਤੇ ਕਲੀਅਰ ਗੱਲ ਕਰਾਂਗੇ ਤੇ ਤੁਹਾਡਾ ਪ੍ਰੋਸੈਸ ਕਰਾਂਗੇ, ਵੀਜ਼ਾ ਲੈਣ ਦੀ ਫੁੱਲ ਕੋਸ਼ਿਸ਼ ਕਰਾਂਗੇ, ਜੀ ਜਾਨ ਤੋਂ ਕੋਸ਼ਿਸ਼ ਕਰਾਂਗੇ।
ਇੰਨੀ ਡਿਟੇਲ ਦੇ ਵਿੱਚ ਔਰ ਇੰਨੀ ਵਧੀਆ ਜਾਣਕਾਰੀ ਦੇਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਗੇ ਵੀ ਇਹ ਸਫ਼ਰ ਆਪਾਂ ਜਾਰੀ ਰੱਖਾਂਗੇ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਸਭ ਦਾ ਜੀ।
ਜੇ US ਜਾਣ ਲਈ ਕਿਸੇ ਵਿਦਿਆਰਥੀ ਨੇ ਸਕਸੈਸਫੁਲ ਹੋਣਾ ਹੈ ਤੇ ਸਕਸੈਸ ਦਾ ਸਕਸੈਸ ਦੇ ਨਾਲ ਕੰਪੈਰੀਜ਼ਨ ਕਰੇ ਔਰ ਫਿਰ ਆਪਣਾ ਕੰਸਲਟੈਂਟ ਚੁਣੇ। ਪਹਿਲੇ ਤਾਂ ਇੱਕ ਇਹ ਗੱਲ ਹੈ। ਦੂਸਰੀ ਗੱਲ ਇਹ ਹੈਗੀ ਹੈ ਕਿ ਤੁਹਾਡਾ ਸਫ਼ਰ ਘਰ ਤੋਂ ਲੈ ਕੇ ਏਅਰਪੋਰਟ ਤੱਕ ਔਰ ਏਅਰਪੋਰਟ ਤੋਂ ਲੈ ਕੇ US ਤੱਕ, ਜਦੋਂ ਤੱਕ ਤੁਸੀਂ ਸੈਟਲ ਨਹੀਂ ਹੁੰਦੇ, Bayriver ਤੁਹਾਡੇ ਨਾਲ ਹੈ, ਤੁਹਾਡਾ ਹਮਸਫਰ ਬਣ ਕੇ ਤੁਹਾਡੇ ਨਾਲ ਚੱਲੇਗਾ। ਇਸ ਕਰਕੇ ਤੁਸੀਂ ਇੱਕ ਵਾਰੀ ਇੱਥੇ ਆਓ, ਬੈਠੋ, ਗੱਲ ਕਰੋ ਔਰ ਆਪਣੇ ਸੁਪਨਿਆਂ ਦਾ ਘੱਟੋ ਘੱਟ ਇੱਥੇ ਮੈਪ ਰੱਖੋ। ਫਿਰ ਦੇਖੋ Bayriver ਤੁਹਾਨੂੰ ਕਿਸ ਤਰੀਕੇ ਦੇ ਨਾਲ ਨਾਲ ਲੈ ਕੇ ਚੱਲਦਾ। Bayriver ਸੈਕਟਰ 35C। ਇੱਥੇ ਆਓ ਔਰ ਆ ਕੇ ਇੱਕ ਵਾਰ ਆਪਣੀ ਗੱਲ ਜ਼ਰੂਰ ਕਰੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ। ਤੁਸੀਂ ਦੇਖਦੇ ਰਹੋ D5 channel Punjabi.